ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਮਰਜੀਤ ਸਿੰਘ, Simar Organic Farm Kotkapura ਤੋਂ। ਅੱਜ ਅਸੀਂ ਜਿਹੜੀ ਚੀਜ਼ ਬਾਰੇ ਗੱਲ ਕਰ ਰਹੇ ਹਾਂ, ਤੁਸੀਂ ਉਹਦੇ ਬਾਰੇ ਸੁਣ ਕੇ ਹੈਰਾਨ ਹੋਵੋਗੇ। ਇਹ ਜਿਹੜੇ ਬੂਟੇ ਕੋਲ ਮੈਂ ਖੜ੍ਹਾ, ਇਹ ਬਦਾਮ ਦਾ ਬੂਟਾ ਹੈ ਤੇ ਇਹ ਕੋਟਕਪੂਰਾ ਪੰਜਾਬ ਦੇ ਵਿੱਚ ਲੱਗਾ ਹੈ। ਬੜੇ ਬੰਦੇ ਹੈਰਾਨ ਹੁੰਦੇ ਵੀ ਪੰਜਾਬ 'ਚ ਬਦਾਮ ਲੱਗਦੇ ਆ। ਇਹ ਬਦਾਮ ਆ ਜੀ, ਮੈਂ ਜਿਹੜੇ ਤੋੜ ਕੇ ਇਹ ਕੱਢ ਕੇ ਜਿਹੜੇ ਰੱਖੇ ਆ, ਇਹਨਾਂ ਚੋਂ ਗਿਰੀਆਂ ਵੀ ਤੁਹਾਨੂੰ ਕੱਢ ਕੇ ਦਿਖਾਊਂਗਾ। ਇਹ ਬਦਾਮ ਪੰਜਾਬ 'ਚ ਹੁੰਦਾ ਦੁਨੀਆ ਦਾ ਬਿਹਤਰੀਨ ਬਦਾਮ। ਏਦੂੰ ਵਧੀਆ ਕੰਟੈਂਟ ਵਾਈਜ਼ ਸਿਹਤ ਵਾਸਤੇ ਏਦੂੰ ਵਧੀਆ ਨਸਲ ਕੋਈ ਹੋਰ ਹੈ ਹੀ ਨਹੀਂ ਦੁਨੀਆ ਤੇ। ਇਹ ਪੰਜਾਬ 'ਚ ਜਿਹੜਾ ਹੁੰਦਾ ਜਾਂ ਭਾਰਤ 'ਚ ਹੋ ਸਕਦਾ। ਇਸ ਬਦਾਮ ਦਾ ਨਾਂ ਹੈ ਗੁਰਬੰਦੀ ਬਦਾਮ। ਇਹ ਗੁਰਬੰਦੀ ਨਸਲ ਆ। ਤੁਸੀਂ ਪੰਸਾਰੀਆਂ ਕੋਲੋਂ ਜਾਂ ਸ਼ਹਿਰ 'ਚ ਜਾ ਕੇ ਕਿਸੇ ਤੋਂ ਪੁੱਛਿਆ ਜੇ ਵੀ ਬਾਈ ਗੁਰਬੰਦੀ ਬਦਾਮ ਦੇ, ਇਹ ਦੂਜੇ ਬਦਾਮ ਨਾਲੋਂ 300-400 ਰੁਪਏ ਮਹਿੰਗੇ ਤੁਹਾਨੂੰ ਗਿਰੀ ਮਿਲੂਗੀ। ਇਹ ਅਸੀਂ ਇਹਦੇ ਬੂਟੇ ਕੋਲ ਖੜ੍ਹੇ ਆ। ਅਸੀਂ ਕਿਉਂਕਿ ਪੰਜਾਬ 'ਚ ਮੀਂਹ ਬਹੁਤ ਪੈ ਰਹੇ ਆ, ਪਿਛਲੇ 6-7 ਦਿਨ ਤੋਂ ਕਾਫੀ ਮੀਂਹ ਪਏ ਆ ਇੱਥੇ। ਅਸੀਂ ਵੀਡੀਓ ਬਣਾਉਣ ਦੀ ਪਹਿਲਾਂ ਸਾਡੀ ਕੋਸ਼ਿਸ਼ ਸੀਗੀ, ਪਰ ਕੰਮ ਦੇ ਰੁਝੇਵੇਂ 'ਚ ਬਣਾ ਨਹੀਂ ਸਕੇ। ਤੇ ਮੀਂਹ ਪੈਣ ਦੇ ਨਾਲ ਕਿਉਂਕਿ ਇਹਦੇ ਪੱਕਣ ਦਾ ਸੀਜ਼ਨ ਸ਼ੁਰੂ ਹੋ ਗਿਆ, ਮੇਰੇ ਕੈਮਰਾਮੈਨ ਤੁਹਾਨੂੰ ਨਾਲ ਨਾਲ ਹੇਠਾਂ ਵੀ ਦਿਖਾਉਣਗੇ, ਜਿਹੜਾ ਫਲ ਪੱਕ ਕੇ ਥੱਲੇ ਡਿੱਗਿਆ ਪਿਆ ਸਾਰਾ। ਇਹ ਹੁਣ ਅਸੀਂ ਇਕੱਠਾ ਕਰ ਲੈਣਾ ਫਲ ਤੇ ਇਹਦੇ ਵਿੱਚੋਂ ਅਸੀਂ ਜਿਹੜਾ ਹੈਗਾ ਗਿਰੀ ਕੱਢ ਲੈਣੀ ਹੈ। ਇਹ ਦੇਖੋ, ਇਹ ਸਾਰਾ ਕੁਆਂਟਲਾਂ ਦੇ ਕੁਆਂਟਲ ਜਿਹੜਾ ਫਲ ਲੱਗਦਾ ਹੈਗਾ ਬਦਾਮ ਦਾ। ਇਹ ਦੇਖੋ, ਇਹ ਜਿਹੜੀਆਂ ਹੈਗੀਆਂ ਥੱਲੇ ਡਿੱਗਿਆ ਫਲ ਆ ਜਿਹੜਾ ਉਹਦੇ, ਇਹ ਆੜੂ ਵਾਂਗੂ ਉੱਪਰੋਂ ਹੁੰਦਾ ਹਰਾ, ਵਿੱਚੋਂ ਜਿਹੜਾ ਛਿਲਕਾ ਇਹਦਾ ਲਾਹ ਦੇਈਦਾ, ਇਹਦੀ ਅਸੀਂ ਖਾਦ ਬਣਾ ਦਿੰਦੇ ਹਾਂ, ਆਰਗੈਨਿਕ ਖਾਦ ਡੀਕੰਪੋਜ਼ ਕਰਕੇ। ਇਹਦੇ ਵਿੱਚੋਂ ਆਹ ਜਿਹੜੀ ਹੈਗੀ ਆ ਇਹਦਾ ਖੋਲ ਨਿਕਲਦਾ, ਇਹਨੂੰ ਭੰਨ ਕੇ ਇਸ ਬਦਾਮ ਦੀ ਗਿਰੀ ਨਿਕਲੂਗੀ। ਅਸੀਂ ਤੁਹਾਨੂੰ ਗਿਰੀ ਵੀ ਦਿਖਾਵਾਂਗੇ ਜਿਹੜੀ ਕਿਵੇਂ ਨਿਕਲਦੀ ਆ। ਇਹ ਦੇਖੋ, ਤੇ ਇਹ ਸਾਰਾ ਟੁੱਟ ਕੇ ਲਗਭਗ ਕੁਆਂਟਲ ਤੋਂ ਉੱਪਰ ਫਲ ਹੈਗਾ, ਜਿਹੜਾ ਮਤਲਬ ਪੱਕ ਕੇ ਆਪਦੇ ਆਪ ਨੈਚੁਰਲੀ ਹੇਠਾਂ ਡਿੱਗ ਪੈਂਦਾ ਤੇ ਹੇਠਾਂ ਡਿੱਗਿਆ। ਤੇ ਇਹ ਜਿਹੜਾ ਬਦਾਮ ਆ, ਜਿਹੜਾ ਤੁਹਾਨੂੰ ਮੈਂ ਦੱਸ ਰਿਹਾ ਸੀ ਨਾ ਵੀ ਉਹਦੀ ਖਾਸੀਅਤ ਕੀ ਆ, ਇਹਦੇ ਚ ਕੀ ਸਪੈਸ਼ਲ ਆ, ਜਿਹੜਾ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ ਇਸ ਬਦਾਮ 'ਚ। ਇਸ ਬਦਾਮ 'ਚ ਸਪੈਸ਼ਲ ਇਹ ਆ ਭਾਈ, ਇਹ ਕੈਂਸਰ ਦੇ ਰੋਗ ਦੀ ਰੋਕਥਾਮ ਆ। ਦੁਨੀਆ ਦੇ ਸਾਇੰਸਦਾਨ ਮੰਨਦੇ ਆ। ਜਿਹੜਾ ਉੱਪਰ ਲੱਗਾ, ਮੈਂ ਉਹ ਤੋੜ ਰਿਹਾ। ਬਹੁਤਾ ਤਾਂ ਇਹ ਪੱਕ ਕੇ ਹੇਠਾਂ ਡਿੱਗ ਚੁੱਕਾ ਹੈ। ਇਹਨੂੰ ਹੇਠਾਂ ਡਿੱਗੇ ਨੂੰ ਅਸੀਂ ਜਿਹੜਾ ਇਹ ਚੱਕ ਕੇ ਤੇ ਇਹਦੀ ਆਹ ਚੀਜ਼ ਆ ਜਿਹੜੀ, ਇਹ ਚੀਜ਼ ਅਸੀਂ ਸਾਡੀ ਆਰਗੈਨਿਕ ਖਾਦ ਬਣੂਗੀ, ਇਹਨੂੰ ਡੀਕੰਪੋਜ਼ ਕਰਕੇ ਗੰਡੋਇਆਂ ਨੂੰ ਦੇ ਕੇ ਤੇ ਇਹਦੇ ਵਿੱਚੋਂ ਜਿਹੜਾ ਹੈਗਾ ਗਿਰੀ, ਇਹ ਚੀਜ਼ ਅਸੀਂ ਕੱਢ ਲੈਣੀ ਆ।
ਇਹ ਚੀਜ਼ ਕੱਢ ਲੈਣੀ ਹੈ। ਇਹਨੂੰ ਧੋ ਕੇ ਸਵਾਰ ਕੇ ਭਾਵੇਂ ਜਿੰਨਾ ਚਿਰ ਮਰਜ਼ੀ ਅਸੀਂ ਜਿਹੜਾ ਹੈਗਾ ਸਟੋਰ ਕਰਕੇ ਰੱਖੀ ਰੱਖੀਏ, ਝੋਲੇ 'ਚ ਪਾ ਕੇ, ਬੋਰੀ 'ਚ, ਜਾਂ ਇਹਨੂੰ ਫਿਰ ਤੁਹਾਨੂੰ ਅੱਗੇ ਅਸੀਂ ਇਹਨੂੰ ਭੰਨ ਕੇ ਵੀ ਦਿਖਾਵਾਂਗੇ, ਭੰਨ ਕੇ ਇਹਦੇ 'ਚੋਂ ਗਿਰੀ ਨਿਕਲਦੀ ਆ। ਇਹ ਬਦਾਮ ਦੂਜੇ ਜਿਹੜੇ ਹੈਗੇ ਆ ਆਮ ਬਦਾਮਾਂ ਨਾਲੋਂ ਥੋੜਾ ਜਿਹਾ ਸਾਈਜ਼ ਛੋਟਾ ਹੁੰਦਾ, ਗਿਰੀ ਦਾ ਸਾਈਜ਼ ਥੋੜਾ ਜਿਹਾ ਇਹਦਾ ਛੋਟਾ ਹੁੰਦਾ। ਇਹ ਸਾਡਾ ਜਿਹੜਾ ਬੂਟਾ ਹੈਗਾ ਲਗਭਗ 12-13 ਸਾਲ ਦਾ ਬੂਟਾ ਤੇ ਬਹੁਤ ਵੱਡਾ, ਸਾਰਾ ਆਸੇ ਪਾਸਿਓਂ ਅਸੀਂ ਦਿਖਾਵਾਂਗੇ। ਇਹਦੇ ਫੁੱਲ ਲੱਗੇ ਵੀ ਜਦੋਂ ਇਹਦਾ ਫਰਵਰੀ 'ਚ ਇਹਨੂੰ ਫਲਾਵਰਿੰਗ ਹੁੰਦੀ ਆ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਤੁਹਾਨੂੰ ਸਵਰਗ ਦੇ ਝਲਕੇ ਜਿਹੜੇ ਨਜ਼ਰ ਆਉਣਗੇ ਜਦੋਂ ਤੁਸੀਂ ਦੇਖੋਗੇ। ਬੜੇ ਬੰਦੇ ਸਾਡੇ ਕਮੈਂਟ ਕਰਦੇ ਆ ਵੀਡੀਓ ਤੇ ਵੀ ਬਾਈ ਤੂੰ ਸਵਰਗ 'ਚ ਬੈਠਾ। ਜਦੋਂ ਤੁਸੀਂ ਇਹਦਾ ਫੁੱਲ ਲੱਗੇ ਦੀ ਤੁਹਾਨੂੰ ਮੈਂ ਵੀਡੀਓ ਪਾਉਂਗਾ ਫਰਵਰੀ 'ਚ, ਮੇਰੀ ਵੀਡੀਓ ਬਣਾਈ ਵੀ ਆ ਫਰਵਰੀ 'ਚ ਫੁੱਲ ਲੱਗੇ ਦੀ। ਤੁਸੀਂ ਇਹਦੇ ਪੱਤਾ ਬਾਅਦ 'ਚ ਆਉਂਦਾ, ਫੁੱਲ ਪਹਿਲਾਂ ਆਉਂਦਾ ਤੇ ਐਂ ਲੱਗਦਾ ਵੀ ਵਾਕਿਆ ਹੀ ਯਾਰ ਧਰਤੀ ਤੇ ਸਵਰਗ ਆ ਇਹ। ਆਲੂ ਬੁਖਾਰਿਆਂ ਨੂੰ, ਅਖਰੋਟਾਂ ਨੂੰ, ਬਦਾਮਾਂ ਨੂੰ ਜਦੋਂ ਬੂਰ ਪੈਂਦਾ, ਤੇ ਮੇਰੇ ਘਰੇ ਸਾਰੀਆਂ ਚੀਜ਼ਾਂ ਲੱਗੀਆਂ, ਅਖਰੋਟ ਵੀ ਲੱਗੇ, ਬਦਾਮ ਵੀ ਲੱਗੇ, ਪੀਕਨ ਨਟ ਵੀ ਲੱਗਾ, ਮੈਕਡਾਮੀਆ ਨਟ ਵੀ ਲੱਗਾ। ਮੈਂ ਤੁਹਾਨੂੰ ਇਹਦੀ ਖਾਸੀਅਤ ਦੱਸ ਰਿਹਾ ਸੀ। ਇਹਦੇ 'ਚ ਵਿਟਾਮਿਨ B17 ਆ, ਜਿਹਨੂੰ ਇਹ ਕਿਹਾ ਜਾਂਦਾ ਹੈ ਕਿ ਕੈਂਸਰ ਦਾ ਇਲਾਜ ਆ। ਜਿਹੜਾ ਇਹ ਬਦਾਮ ਖਾਂਦਾ ਹੈਗਾ, ਉਹਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਹੋਣ ਦੇ ਚਾਂਸਸ ਬਹੁਤ ਘਟ ਜਾਂਦੇ ਆ ਤੇ ਉਹਦਾ ਇਲਾਜ ਵੀ ਹੈ ਇਹਦੇ 'ਚ। ਹੋਰ ਵੀ ਇਹਦੇ 'ਚ ਬਹੁਤ ਇਹੋ ਜਿਹੇ ਤੱਤ, ਵਿਟਾਮਿਨ ਦਾ, ਮਿਨਰਲ ਦਾ, ਅਮੀਨੋ ਐਸਿਡ ਦਾ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬਾਜ਼ਾਰ 'ਚ ਮਿਲਦੇ ਬਦਾਮਾਂ ਨਾਲੋਂ ਬਹੁਤ ਜ਼ਿਆਦਾ ਮਤਲਬ ਇਹਦੇ ਵਿੱਚ ਪਾਈਆਂ ਜਾਂਦੀਆਂ ਤੇ ਬਹੁਤ ਗੁਣਕਾਰੀ ਹੈ ਇਹਦਾ। ਜਦੋਂ ਤੁਸੀਂ ਤੇਲ ਕੰਟੈਂਟ ਵੀ ਦੇਖੋਗੇ, ਇਹਦਾ ਤੇਲ ਵੀ ਬਾਜ਼ਾਰ 'ਚ ਮਿਲਦੇ ਬਦਾਮ ਨਾਲੋਂ ਮਤਲਬ ਇਹਦੇ 'ਚ ਬਹੁਤ ਜ਼ਿਆਦਾ ਹੁੰਦਾ ਹੈ। ਤੇ ਦੂਜੀ ਜਿਹੜੀ ਇਹਦੇ 'ਚ ਖੂਬੀ ਇਹ ਹੈਗੀ ਆ ਵੀ ਇਹ ਬਦਾਮ ਜਿਹੜਾ ਬਾਜ਼ਾਰ 'ਚੋਂ ਤੁਸੀਂ ਬਦਾਮ ਲੈਂਦੇ ਹੈਗੇ ਆ, ਉਹ ਬਦਾਮ ਦਾ ਤੁਹਾਨੂੰ ਪਤਾ ਨਹੀਂਗਾ ਵੀ ਉਹ ਪਾਸਚਰਾਈਜ਼ ਕਰਕੇ ਉਹਦੇ 'ਚੋਂ ਤੇਲ ਕੱਢਿਆ ਹੋਇਆ ਹੈ, ਸਹੀ ਹੈ ਜਾਂ ਨਹੀਂ ਹੈ। ਇਹ ਬਦਾਮ ਜਦੋਂ ਤੁਸੀਂ ਦਰਖਤ ਤੋਂ ਤੋੜੋਗੇ, ਸਿੱਧਾ ਤੁਹਾਡੇ ਹੱਥ 'ਚ ਆਊਗਾ, ਦਰਖਤ ਤੋਂ ਤੋੜੋਗੇ, ਇਹਦੀ ਗਿਰੀ ਕੱਢੋਗੇ। ਇਹਦੇ ਵਿੱਚ ਤਾਂ ਕੋਈ ਫੈਕਟਰੀ ਨਹੀਂ ਆਈ, ਕੋਈ ਮਿਡਲਮੈਨ ਨਹੀਂ ਆਇਆ ਕਿ ਇਹਦੇ 'ਚੋਂ ਤੇਲ ਕੱਢਿਆ ਜਾਊ। ਇਹ ਤੁਸੀਂ ਸ਼ੁੱਧ ਆਰਗੈਨਿਕ ਆਪਦੇ ਘਰੋਂ ਬੂਟਾ ਲੱਗਾ ਹੋਵੇ, ਤੋੜ ਕੇ ਤੁਸੀਂ ਗਿਰੀ ਕੱਢ ਕੇ ਖਾ ਸਕਦੇ ਆ, ਸਟੋਰ ਕਰ ਸਕਦੇ ਆ। ਜੇ ਤੁਸੀਂ ਇੱਕ ਬਦਾਮ ਜੇ ਇਹ ਬੂਟਾ ਘਰੇ ਲਾ ਲੈਂਦੇ ਆ, ਇੱਕ ਬਦਾਮ ਦੇ ਬੂਟੇ ਤੋਂ ਤੁਹਾਨੂੰ ਚਾਰ ਪੰਜ ਪਰਿਵਾਰਾਂ ਜਿੰਨਾ ਬਦਾਮ, ਮਤਲਬ ਕਿ ਜਿਹੜਾ ਤੁਹਾਨੂੰ ਮੈਂ ਜਿਵੇਂ ਇਹ ਬਦਾਮ ਤੋੜਿਆ, ਇਸ ਬਦਾਮ ਦੇ ਸਮੇਤ ਛਿਲਕੇ ਜਿਹੜਾ ਹੈਗਾ, ਇਹਦੇ ਚੋਂ 4-5 ਕੁਇੰਟਲ ਬਦਾਮ ਹੁੰਦਾ। ਜਦੋਂ ਇਹਦਾ ਤੁਸੀਂ ਇਹ ਛਿਲਕਾ ਉਤਾਰਤਾ ਉੱਪਰੋਂ ਤੇ ਗਿਰੀ ਕੱਢ ਲਈ, ਗਿਰੀ ਕੱਢਣ ਤੇ ਇਹਦਾ ਆਹ ਚੀਜ਼ ਘਟ ਜਾਂਦੀ ਆ। ਇਹ ਚੀਜ਼ ਜਿਹੜੀ ਆ ਕੁਆਂਟਲ 1.5 ਕੁਆਂਟਲ ਪੂਰੇ ਤਕੜੇ ਬੂਟੇ ਤੋਂ ਜਿਵੇਂ ਵੱਡਾ ਬੂਟਾ ਰਹਿ ਜਾਂਦੀ ਆ, ਉਹਦੇ ਚੋਂ ਫੇਰ ਜਿਹੜੀ ਗਿਰੀ ਕੱਢਦੇ ਆ ਖਾਣ ਵਾਲੀ ਗਿਰੀ, ਉਹ ਆਪਾਂ ਨੂੰ 20 ਕੁ ਕਿੱਲੋ ਗਿਰੀ ਇੱਕ ਬਦਾਮ ਚੋਂ, ਇੰਨਾ ਕੁ ਇਹਦਾ ਝਾੜ ਆ ਹੁੰਦਾ। ਤੇ ਇਹ ਤੁਸੀਂ ਜਿੰਨਾ ਚਿਰ ਮਰਜ਼ੀ ਰੱਖ ਸਕਦੇ ਆ। ਇਹ ਇਸ ਬਦਾਮ ਨੂੰ ਖਾਓ। ਇਹਦੀ ਗਿਰੀ ਤੁਹਾਨੂੰ ਦਿਖਾਵਾਂਗੇ, ਥੋੜੀ ਜਿਹੀ ਛੋਟੀ ਹੁੰਦੀ ਆ, ਖਾਣ 'ਚ ਕਰਾਰਾ ਹੁੰਦਾ ਥੋੜੇ ਜਿਹੇ ਨਾਲੋਂ, ਸਵਾਦ ਬਹੁਤ ਵਧੀਆ। ਜਿਵੇਂ ਤੁਹਾਨੂੰ ਮੈਂ ਦੱਸਿਆ, ਮਹਿੰਗਾ ਦੂਜੇ ਨਾਲੋਂ ਬਹੁਤ ਜ਼ਿਆਦਾ ਹੈ। ਤੇ ਜਿੰਨੇ ਇਸ ਬਦਾਮ 'ਚ ਗੁਣ ਆ, ਤੁਹਾਨੂੰ ਕੈਲੀਫੋਰਨੀਆ ਦੇ ਬਦਾਮ 'ਚ, ਤੁਹਾਨੂੰ ਕਸ਼ਮੀਰ ਦੇ ਬਦਾਮ 'ਚ, ਕਿਤੇ ਓਨੇ ਗੁਣਾਂ ਵਾਲਾ ਬਦਾਮ ਨਹੀਂ ਮਿਲਣਾ ਜਿਹੜਾ ਗੁਰਬੰਦੀ ਬਦਾਮ ਮਿਲੂਗਾ। ਇਹਦੇ ਜਿਹੜੀ ਖੁਸ਼ਖਬਰੀ ਇਹ ਆ, ਪੰਜਾਬ 'ਚ ਕਿਹੋ ਜਿਹੀ ਵੀ ਜ਼ਮੀਨ ਹੋਵੇ, ਇਹ ਬਦਾਮ ਆਸਾਨੀ ਨਾਲ ਹੋ ਸਕਦਾ ਹੈਗਾ, ਬਹੁਤ ਵਧੀਆ ਹੋ ਸਕਦਾ ਹੈ। ਜਿਵੇਂ ਬੂਟਿਆਂ ਦੀ ਬਹੁਤ ਲੋਕ ਡਿਮਾਂਡ ਕਰਦੇ ਹੁੰਦੇ ਵੀ ਬਾਈ ਬੂਟੇ ਮਿਲ ਜਾਣਗੇ, ਤੁਸੀਂ ਸਾਨੂੰ ਬੁੱਕ ਕਰਾਓ, ਸਾਡੇ ਕੋਲੇ ਹੈਗੇ ਵੀ ਆ, ਸਾਡੇ ਫਾਰਮ ਤੇ ਆਓ, ਇਹਦੀ ਗਿਰੀ ਭੰਨ ਕੇ ਤੁਹਾਨੂੰ ਖਵਾਵਾਂਗੇ। ਗਿਰੀਆਂ ਬਦਾਮ ਦੀਆਂ ਖਾ ਕੇ ਦੇਖੋ, ਫਿਰ ਜਿਹੜੇ ਆਰਡਰ ਆ, ਅਸੀਂ ਬੂਟੇ ਇਸੇ ਬੂਟੇ ਦੇ ਤੁਹਾਨੂੰ ਬਦਾਮ ਵੀ ਦਿਆਂਗੇ, ਸਾਡੇ ਆਪਦੇ ਤਿਆਰ ਕੀਤੇ, ਸਾਡੇ ਤੋਂ ਤੁਹਾਨੂੰ ਬਦਾਮ ਦੇ ਬੂਟੇ ਵੀ ਮਿਲਣਗੇ। ਤੇ ਜਿਵੇਂ ਮੈਂ ਦੱਸਿਆ, ਪੰਜਾਬ 'ਚ ਬਹੁਤ ਵਧੀਆ ਸਫਲ ਹੋ ਸਕਦੇ ਆ। ਹੋਰ ਨਹੀਂ ਤਾਂ ਘੱਟੋ ਘੱਟ ਤੁਸੀਂ ਬਾਜ਼ਾਰ 'ਚੋਂ ਲੈਣ ਜਾਂਦੇ, ਹੋਰ ਸਸਤੀਆਂ ਚੀਜ਼ਾਂ ਵੀ ਆਪਾਂ ਜਿਹੜੀਆਂ ਘਰੇ ਸਾਨੂੰ ਆਪ ਉਗਾਉਣੀਆਂ ਚਾਹੀਦੀਆਂ, ਪਰ ਇਹ ਤਾਂ ਬਹੁਤ ਮਹਿੰਗਾ ਫਲ ਆ, 1000-1200 ਰੁਪਏ ਕਿਲੋ ਵਾਂਗੂ ਜਿਹੜਾ ਮਿਲਦਾ ਹੈਗਾ ਬਾਜ਼ਾਰ 'ਚੋਂ, ਉਹ ਜਦੋਂ ਸਾਡੇ ਘਰੇ ਹੋ ਸਕਦਾ, ਜਿਹਦੇ ਥਾਂ ਹੈ, ਉਹ ਬੂਟਾ ਘਰੇ ਲਾਓ। ਤੇ ਇਹ ਬਦਾਮ ਤਾਂ 1800-2000 ਰੁਪਏ ਨੂੰ ਕਿਲੋ ਗਿਰੀ ਆ, ਇਹ ਸਾਡੇ ਘਰੇ ਹੋ ਸਕਦਾ ਹੈਗਾ। ਇਹ ਇੰਨਾ ਕੁ ਕੀਮਤੀ ਬਦਾਮ ਹੈ, ਇਹਦੇ ਗੁਣ ਇੰਨੇ ਆ। ਮੈਂ ਇਕੱਲੇ ਕੈਂਸਰ ਬਾਰੇ ਦੱਸਿਆ, ਇਦੋਂ ਬਿਨਾਂ ਸਿਹਤ ਵਾਸਤੇ ਹੋਰ ਦਿਮਾਗੀ ਤੰਦਰੁਸਤੀ ਆਵੇ ਵਾਸਤੇ ਬਦਾਮ ਜਿੱਡੀ ਕਮਾਲ ਚੀਜ਼ ਆ। ਤੁਹਾਡੀ ਸਿਹਤ ਵਾਸਤੇ, ਤੁਹਾਡੀ ਤਾਕਤ ਵਾਸਤੇ ਬਦਾਮ ਜਿੱਡੀ ਕਮਾਲ ਚੀਜ਼ ਆ। ਬਦਾਮ ਨੂੰ ਤੁਸੀਂ ਗੂਗਲ ਕਰਕੇ ਦੇਖੋ, ਬਦਾਮ ਐਵੇਂ ਨਹੀਂ ਦੁਨੀਆ ਗਿਰੀਆਂ ਤੋਂ ਹੋਰ ਵੀ ਬਹੁਤ ਆ, ਬਦਾਮ ਐਵੇਂ ਨਹੀਂ ਇੰਨਾ ਖਾਂਦੀ, ਬਦਾਮ ਦੇ ਗੁਣ ਹੀ ਇੰਨੇ ਆ। ਤੇ ਇੰਨਾ ਗੁਣਕਾਰੀ ਫਲ ਤੁਸੀਂ ਆਪਦੇ ਘਰੇ ਉਗਾ ਕੇ ਆਪ ਖਾ ਸਕਦੇ ਹੈਗੇ ਹੋ, ਸ਼ੁੱਧ ਆਰਗੈਨਿਕ ਕਰ ਸਕਦੇ ਆ। ਇਹਦੇ ਤੇ ਕੋਈ ਰੇਹ ਨਹੀਂ ਪੈਂਦੀ, ਕੋਈ ਸਪਰੇਅ ਨਹੀਂ ਹੁੰਦੀਗੀ ਤੇ ਇਹ ਬਿਲਕੁਲ ਆਰਗੈਨਿਕ ਹੁੰਦਾ, ਕਿਸੇ ਇਹਨੂੰ ਖਾਸ ਦੇਖਭਾਲ ਦੀ ਲੋੜ ਨਹੀਂ। ਤੁਸੀਂ ਸਾਡੇ ਕੋਲੇ Simar Organic Farm Kotkapura ਤੇ ਆਓ, ਅਸੀਂ ਤੁਹਾਨੂੰ ਬਦਾਮ ਬਾਰੇ ਸਾਰੀ ਜਾਣਕਾਰੀ ਦਿਆਂਗੇ, ਬੂਟੇ ਵੀ ਦਿਆਂਗੇ ਤੇ ਸਾਡੀ 110% ਗਰੰਟੀ ਆ ਕਿ ਅਸੀਂ ਤੁਹਾਡੇ ਘਰ ਬਦਾਮ ਦਾ ਬੂਟਾ ਚਲਾ ਕੇ ਦਿਆਂਗੇ, ਤੁਹਾਨੂੰ ਬੂਟੇ ਵੀ ਦਿਆਂਗੇ। ਹੁਣ ਮੈਂ ਇਹ ਬਦਾਮ ਤੁਹਾਨੂੰ ਜਿਹੜਾ ਹੈਗਾ ਭੰਨ ਕੇ ਤੇ ਇਹਦੀ ਗਿਰੀ ਵੀ ਕੱਢ ਕੇ ਦਿਖਾਵਾਂਗੇ, ਤੁਹਾਨੂੰ ਟੇਸਟ ਵੀ ਦਿਖਾਵਾਂਗੇ। ਥੋੜਾ ਜਿਹਾ ਇਹ ਭੰਨਣਾ ਔਖਾ ਹੁੰਦਾ, ਮਤਲਬ ਇਹਦੀ ਗਿਰੀ ਸਖਤ ਹੁੰਦੀ ਹੈ, ਤੁਹਾਨੂੰ ਅਸੀਂ ਭੰਨ ਕੇ ਵੀ ਦਿਖਾਉਣੇ ਹੈਗੇ ਆ। ਆਓ ਹੁਣ ਅਸੀਂ ਤੁਹਾਨੂੰ ਇਹ ਬਦਾਮ ਭੰਨ ਕੇ ਇਹਦੀ ਅੰਦਰਲੀ ਗਿਰੀ ਦਿਖਾਈਏ ਕੱਢ ਕੇ। ਤੇ ਆਓ ਹੁਣ ਤੁਹਾਨੂੰ ਮੈਂ ਜਿਹੜਾ ਬਦਾਮ ਇਹ ਭੰਨ ਕੇ ਇਹਦੇ ਚੋਂ ਗਿਰੀ ਕੱਢ ਕੇ ਦਿਖਾਉਣਾ ਹੈਗਾ। ਇਹ ਦੇਖੋ, ਜਿਵੇਂ ਪਹਿਲਾਂ ਦੱਸਿਆ ਸੀ ਕਿ ਇਹਦੇ ਉੱਪਰ ਛਿਲਕਾ ਹੁੰਦਾ ਹੈ, ਇਹ ਛਿਲਕਾ ਜਿਹੜਾ ਆਪਾਂ ਐਂ ਪਾਸੇ ਕਰ ਲਿਆ, ਇਹਦੇ ਚੋਂ ਇਹ ਜਿਹੜੀਆਂ ਗਿਰੀਆਂ ਇਹ ਨਿਕਲ ਜਾਂਦੀਆਂ ਜਦੋਂ ਇਹਨਾਂ ਦਾ ਛਿਲਕਾ ਕੱਢਾਂਗੇ ਸਾਰਾ। ਫਿਰ ਦੇਖੋ।
ਦੱਸਿਆ ਜੇ ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਇਦੋਂ ਬਿਨਾਂ ਅਸੀਂ ਤੁਹਾਨੂੰ ਜਿਹੜਾ ਹੈਗਾ ਇਹਦੇ ਬਾਰੇ ਹੋਰ ਵੀ ਜਾਣਕਾਰੀ ਦਿਆਂਗੇ। ਤੁਸੀਂ ਸਾਡੀਆਂ ਵੀਡੀਓਜ਼ ਦੇਖਦੇ ਰਹੋ। ਸਾਡੇ ਕੋਲੇ ਅਖਰੋਟ ਵੀ ਲੱਗਾ ਹੈ, ਜਿਵੇਂ ਤੁਹਾਨੂੰ ਦੱਸਿਆ ਪੀਕਨ ਨਟ ਵੀ ਲੱਗਾ, ਮੈਕਡਾਮੀਆ ਨਟ ਵੀ ਲੱਗਾ ਹੈ, ਹੋਰ ਵੀ ਬੈਰੀਜ਼ ਦੀਆਂ ਨਸਲਾਂ ਵੀ ਬਹੁਤ ਲੱਗੀਆਂ। ਤੁਹਾਨੂੰ ਸਾਰੀਆਂ ਵੀਡੀਓਜ਼ ਅਸੀਂ ਦਿਖਾਉਂਦੇ ਰਵਾਂਗੇ। ਸਾਡੇ ਵੀਰਾਂ ਦੀਆਂ ਅੰਬਾਂ ਦੇ ਬੂਟਿਆਂ ਦੀ ਸਾਂਭ ਸੰਭਾਲ ਤੇ ਅੰਬ ਦੇ ਬੂਟੇ ਲਾਉਣੇ ਕਿਵੇਂ ਆ, ਉਹਦੇ ਤੇ ਵੀ ਬਹੁਤ ਸਾਨੂੰ ਪ੍ਰਸ਼ਨ ਆ ਰਹੇ ਹੈਗੇ ਆ। ਸ਼ੂਗਰ ਦੇ ਮਰੀਜ਼ਾਂ ਦੇ ਬਹੁਤ ਪ੍ਰਸ਼ਨ ਆ ਰਹੇ ਆ ਵੀ ਸ਼ੂਗਰ ਦੇ ਇਲਾਜ ਤੋਂ ਕਿਹੜੇ ਤੁਸੀਂ ਆਰਗੈਨਿਕ ਪੱਤੇ ਖਵਾਉਣੇ, ਕਿਉਂਕਿ ਸਭ ਨੂੰ ਪਤਾ ਹੈ ਵੀ ਅਸੀਂ ਕਿਵੇਂ ਜਿਹੜਾ ਪੱਤਿਆਂ ਰਾਹੀਂ ਜਾਂ ਫਲਾਂ ਰਾਹੀਂ ਬਿਮਾਰੀਆਂ ਦਾ ਇਲਾਜ ਕਰਦੇ ਹਾਂ। ਉਹਦੇ ਤੇ ਵੀ ਅਸੀਂ ਤੁਹਾਨੂੰ ਵੱਖ-ਵੱਖ ਵੀਡੀਓਜ਼ ਜਿਹੜੀਆਂ ਹੈਗੀਆਂ ਬਣਾਉਂਦੇ ਰਵਾਂਗੇ। ਤੁਸੀਂ ਸਾਡਾ ਸਾਥ ਦਿਓ, ਸਾਡਾ ਚੈਨਲ ਸਬਸਕ੍ਰਾਈਬ ਕਰੋ, ਸਾਡੀਆਂ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਅਸੀਂ ਜਿਹੜੀਆਂ ਹੈਗੀਆਂ ਹੋਰ ਕੰਟੈਂਟ, ਹੋਰ ਬਹੁਮੁੱਲੀ ਜਾਣਕਾਰੀ ਤੁਹਾਨੂੰ ਦੇ ਸਕੀਏ। ਅੱਜ ਦੀ ਵੀਡੀਓ ਗੁਰਬੰਦੀ ਬਦਾਮ ਬਾਰੇ ਸੀ। ਤੁਸੀਂ ਇਹਦੇ ਬਾਰੇ ਗੂਗਲ ਕਰਿਆ ਜੇ, ਬਾਜ਼ਾਰਾਂ ਚੋਂ ਪੁੱਛਿਆ ਜੇ ਵੀ ਇਹ ਬਦਾਮ ਕਿੰਨਾ ਕੀਮਤੀ ਆ ਤੇ ਕਿੱਥੋਂ ਮਿਲਦਾ ਹੈ। ਤੁਸੀਂ ਇਹਦਾ ਫਲ, ਅਸੀਂ ਜ਼ਿਆਦਾ ਨਹੀਂ ਕਹਿੰਦੇ, ਲਿਮਟਿਡ ਮਾਤਰਾ 'ਚ ਤੁਹਾਨੂੰ ਟੇਸਟ ਵੀ ਕਰਾਵਾਂਗੇ, ਕਿਉਂਕਿ ਸਾਡੇ ਕੋਲੇ ਜਿੰਨੇ ਬੂਟੇ ਆ, ਸਾਡੇ ਕੋਲੇ ਆਪਦੇ ਜੋਗਾ ਹੀ ਫਲ ਹੁੰਦਾ। ਸਾਡੇ ਕੋਲੇ ਆ ਕੇ ਇਹਦਾ ਫਲ ਖਾ ਕੇ ਦੇਖੋ, ਬੂਟਾ ਦੇਖੋ, ਇਹਦੇ ਬਾਰੇ ਜੋ ਹੋਰ ਜਾਣਕਾਰੀ ਚਾਹੀਦੀ ਆ ਉਹ ਲਓ। ਤੁਹਾਡਾ ਬਹੁਤ ਸਵਾਗਤ ਹੋਊਗਾ Simar Organic Farm Kotkapura ਤੇ। ਤੇ ਅੱਜ ਦੀ ਵੀਡੀਓ ਵਾਸਤੇ ਇੰਨਾ ਹੀ, ਅੱਗੇ ਫੇਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।